ਅਠਾਰਾਂ ਲੀਟਰ ਦੁੱਧ ਦੇਣ ਵਾਲੀਆਂ ਮੱਝਾਂ ਲਈ ਸਪੈਸ਼ਲ ਖੁਰਾਕ ਤੁਹਾਨੂੰ ਦੱਸਾਂਗੇ ਕਿਸਾਨ ਦੋਸਤੋ ਅੱਜ। ਜਿਵੇਂ ਕਿ ਜਿਹੜੇ ਵੀ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ, ਉਹਨਾਂ ਦੇ ਵਿੱਚ ਦਿੱਕਤ ਆਉਂਦੀ ਹੈ, ਜਾਂ ਤਾਂ ਪਸ਼ੂ ਲਿੱਸਾ ਹੋ ਜਾਂਦਾ, ਰਾਜੀ ਨਹੀਂ ਹੁੰਦਾ ਹੈਗਾ, ਦੁੱਧ ਜ਼ਰੂਰ ਦੇਈ ਜਾਂਦਾ, ਟਾਈਮ ਸਿਰ ਤੇ ਗੱਭਣ ਨਹੀਂ ਹੁੰਦਾ ਹੈਗਾ, ਬਹੁਤ ਦਿੱਕਤਾਂ ਆ ਜਾਂਦੀਆਂ ਜਿਹੜਾ ਪਸ਼ੂ ਜ਼ਿਆਦਾ ਦੁੱਧ ਦਿੰਦਾ, ਵਾਰ-ਵਾਰ ਕੈਲਸ਼ੀਅਮ ਘਟਾਈ ਜਾਂਦਾ ਜਾਂ ਟੈਂਪਰੇਚਰ ਘਟਾ ਜਾਂਦਾ। ਤੇ ਅੱਜ ਜਿਹੜੀਆਂ ਖੁਰਾਕਾਂ ਦੱਸਾਂਗੇ ਤੁਹਾਨੂੰ, ਇਹਦੇ ਨਾਲ ਤੁਹਾਡਾ ਪਸ਼ੂ ਨਾਲੇ ਤਾਂ ਰਾਜੀ ਹੋਊਗਾ, ਨਾਲੇ ਟਾਈਮ ਸਿਰ ਤੇ ਗੱਭਣ ਹੋਊਗਾ ਤੇ ਦੁੱਧ ਵੀ ਜਿੰਨੀ ਕਪੈਸਿਟੀ ਆ ਪਸ਼ੂ ਦੀ ਓਨੀ ਦਊਗਾ ਤੇ ਕੋਈ ਵੀ ਦਿੱਕਤ ਨਹੀਂ ਆਊਗੀ ਜੇ ਤੁਸੀਂ ਇਹ ਖੁਰਾਕ ਪਾਉਂਦੇ ਰਹੋਗੇ। ਤੇ ਵੀਡੀਓ ਨੂੰ ਵੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਤੁਹਾਨੂੰ ਦੱਸਦੇ ਹਾਂ, ਤੁਸੀਂ ਇਹ ਫੀਡ ਫੈਕਟਰੀ ਦੇ ਵਿੱਚੋਂ ਵੀ ਸਮਾਨ ਲੈ ਸਕਦੇ ਹੋ ਜਿੰਨਾ ਵੀ ਤੁਹਾਨੂੰ ਦੱਸਣਾ। ਤੇ ਜੇ ਤੁਹਾਡੇ ਕੋਲੇ ਘਰ ਦਾ ਸਮਾਨ ਹੈਗਾ ਤਾਂ ਬਹੁਤ ਵਧੀਆ ਗੱਲ ਆ, ਫਿਰ ਤੁਸੀਂ ਆਪ ਦਾ ਵੀ ਤਿਆਰ ਕਰ ਲਓਗੇ। ਜਿਹੜੀ ਫੀਡ ਆਪਾਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਪਸ਼ੂਆਂ ਨੂੰ ਪਾਉਣੇ ਆ, ਉਹਦੇ ਵਿੱਚ ਆਪਾਂ ਨੂੰ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਵੀ ਆਪਾਂ ਨੂੰ ਕੀ ਚੀਜ਼ ਪਾਈ ਵੀ ਆ ਉਹਦੇ ਵਿੱਚ। ਬਹੁਤ ਹੁਣ ਤੁਹਾਨੂੰ ਪਤਾ ਵੀ ਹਰੇਕ ਚੀਜ਼ ਦੇ ਵਿੱਚ ਨਕਲ ਪਹਿਲਾਂ ਬਣਦੀ ਆ, ਅਸਲ ਬਾਅਦ ਚ ਬਣਦੀ ਆ। ਵਿੱਚ ਬਹੁਤ ਭਰਾਵਾਂ ਦੀਆਂ ਵੀਡੀਓ ਦੇਖੀਆਂ ਮੈਂ, ਯੂਰੀਆ ਖਾਦ ਉਵੇਂ ਹੀ ਪਕੌੜੀਆਂ ਦੇ ਵਿੱਚ ਦਿਖਾਈ ਦਿੰਦੀ ਹੈਗੀ ਆ। ਤੇ ਯੂਰੀਆ ਦੇ ਨਾਲ ਪਸ਼ੂ ਕੀ ਕਰਦੇ ਆ, ਪਸ਼ੂਆਂ ਦੇ ਹੱਡ ਖੁਰ ਲੱਗ ਜਾਂਦੇ ਆ, ਪਸ਼ੂ ਲਿੱਸਾ ਹੋ ਜਾਂਦਾ। ਦੁੱਧ ਜ਼ਰੂਰ ਜਦੋਂ ਆਪਾਂ ਪਾਉਣੇ ਆ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪਸ਼ੂ ਵਧਾਉਣਾ ਸਟਾਰਟ ਕਰ ਦਿੰਦਾ, ਤੇ ਪਰ ਉਹਦੀ ਜਿਹੜਾ ਬਾਡੀ weight ਆ ਉਹ ਘਟਣਾ ਸਟਾਰਟ ਹੋ ਜਾਂਦਾ ਪਸ਼ੂ, ਫਿਰ ਜਾ ਕੇ ਨੁਕਸਾਨ ਜ਼ਿਆਦਾ ਹੋਈ ਜਾਂਦੇ ਆ ਪਸ਼ੂ ਦੇ। ਜੇ ਆਪਾਂ ਦੁੱਧ ਲੈਣਾ ਪਸ਼ੂ ਤੋਂ ਤੇ ਉਹਦਾ ਆਪਾਂ ਨੂੰ ਸਰੀਰ ਦਾ ਵੀ ਧਿਆਨ ਰੱਖਣਾ ਪਊਗਾ ਵੀ ਜਿਹੜਾ ਸਰੀਰ ਆ, ਬਾਡੀ weight ਆ, ਉਹ ਵੀ ਪੂਰਾ ਹੋਵੇ ਪਸ਼ੂ ਦਾ ਤੇ ਦੁੱਧ ਵੀ ਆਪਾਂ ਨੂੰ ਫੁੱਲ ਦੇਵੇ ਤੇ ਅੱਗੇ ਸੂਏ ਵੀ ਦੇਵੇ। ਜੇ ਆਪਾਂ ਉਹਦੀ ਖੁਰਾਕ ਸਹੀ ਨਹੀਂ ਦਿੱਤੀ ਪਸ਼ੂ ਨੂੰ ਤਾਂ ਉਹ ਸੂਆ ਇੱਕ ਦਊਗਾ ਜਾਂ ਦੋ ਦਊਗਾ, ਫਿਰ ਉਹ ਸੂਆ ਦੇਣੋਂ ਹਟ ਜਾਊਗਾ, ਦੁੱਧ ਜ਼ਰੂਰ ਦਊਗਾ। ਪਰ ਤੁਸੀਂ ਜੇ ਆਹ ਖੁਰਾਕ ਪਾਉਂਦੇ ਰਹੋਗੇ, ਇਹਦੇ ਨਾਲ ਤੁਹਾਡਾ ਪਸ਼ੂ ਦੁੱਧ ਵੀ ਦਊਗਾ ਤੇ ਹਰ ਸੂਏ ਸਾਲ ਭਰ ਸੂਇਆ ਕਰੂਗਾ। ਤੇ ਕੀ ਕੀ ਚੀਜ਼ਾਂ ਲੈਣੀਆਂ, ਪੈਨ ਕਾਪੀ ਚੱਕ ਲਿਓ, ਨੋਟ ਕਰ ਲਿਓ, ਤੇ ਨਹੀਂ ਤਾਂ ਇਹ ਤੁਸੀਂ ਵੀਡੀਓ ਸੇਵ ਵੀ ਕਰ ਸਕਦੇ ਹੋ। ਨੰਬਰ ਇੱਕ ਤੇ ਆਪਾਂ ਲੈ ਲੈਣੀ ਆ ਮੱਕੀ ਪੱਚੀ ਕਿਲੋ। ਮੱਕੀ ਤੁਸੀਂ ਚੰਗੀ ਤਰ੍ਹਾਂ ਕੁਆਲਿਟੀ ਵਾਲੀ ਮੱਕੀ ਲੈਣੀ ਹੈ, ਸੁੱਕੀ ਮੱਕੀ ਹੋਵੇ, ਉੱਲੀ ਨਾ ਲੱਗੀ ਵੀ ਹੋਵੇ। ਨੰਬਰ ਦੋ ਤੇ ਸਰ੍ਹੋਂ ਦੀ ਖਲ ਪੱਚੀ ਕਿਲੋ, ਕਣਕ ਦਾ ਚੌਕਰ ਪੱਚੀ ਕਿਲੋ ਤੇ ਦਾਲ ਲੈਣੀ ਆ ਪੱਚੀ ਕਿਲੋ। ਦਾਲ ਦਾ ਮਤਲਬ ਵੀ ਛੋਲਿਆਂ ਦੀ ਦਾਲ ਹੋਵੇ, ਮਾਂਹ ਦੀ ਦਾਲ ਹੋਵੇ, ਮੂੰਗੀ ਦੀ ਦਾਲ ਹੋਵੇ, ਇਹ ਤਿੰਨੇ ਚੀਜ਼ ਤਿੰਨੇ ਚਾਰੇ ਚੀਜ਼ਾਂ ਮਿਕਸ ਕਰਕੇ ਤੁਸੀਂ ਪੱਚੀ ਕਿਲੋ ਇਹ ਰਾਸ਼ਨ ਕਰ ਲਿਓ। ਕੁਆਂਟਲ ਹੋ ਗਿਆ ਲਗਭਗ। ਤੇ ਲੂਣ ਦੋ ਕਿਲੋ ਪਵਾਉਣਾ ਤੁਸੀਂ, ਮਿੱਠਾ ਸੋਡਾ ਤਿੰਨ ਸੌ ਗ੍ਰਾਮ ਪਾਉਣਾ, ਠੀਕਰੀ ਨਸਾਦਰ ਇਹ ਵੀ ਤਿੰਨ ਸੌ ਗ੍ਰਾਮ ਪਾਉਣਾ, ਮਿਨਰਲ ਮਿਕਸਚਰ ਇਹ ਕਿਲੋ ਤੋਂ ਡੇਢ ਕਿਲੋ ਪਾਉਣਾ। ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ ਉਹਨਾਂ ਨੂੰ ਬਹੁਤ ਜ਼ਰੂਰੀ ਆ ਜਿਹੜਾ ਮਿਨਰਲ ਮਿਕਸਚਰ ਆ, ਇਹ ਕਿਲੋ ਤੋਂ ਡੇਢ ਕਿਲੋ ਤੁਸੀਂ ਪਵਾਇਓ। ਤੇ ਨਾਲ ਤੁਸੀਂ ਜਿਹੜਾ ਸੌ ਗ੍ਰਾਮ ਕੈਲਸ਼ੀਅਮ ਪਸ਼ੂ ਨੂੰ ਜ਼ਰੂਰ ਦੇਣਾਗਾ। ਜੇ ਤੁਸੀਂ ਕੇਨੀਆਂ ਵਾਲਿਆ ਨਹੀਂ ਲਿਆ ਕੇ ਦੇ ਸਕਦੇ, ਪਸ਼ੂ ਨੂੰ ਮਹਿੰਗਾ ਗਾ ਉਹ ਤੁਹਾਨੂੰ ਪੈਂਦਾ, ਤਾਂ ਤੁਸੀਂ ਕਲੀ ਚੂਨੇ ਤੇ ਆਪਾਂ ਵੀਡੀਓ ਬਹੁਤ ਪਾਈਆਂ, ਤਾਂ ਜਿਵੇਂ ਕਿ ਜਰਦੇ ਵਾਲੀ ਕਲੀ ਆਉਂਦੀ ਹੈ, ਇੱਕ ਰੁਪਈਏ ਦੀ ਪੁੜੀ ਮਿਲ ਜਾਂਦੀ ਹੈ, ਤੁਸੀਂ ਉਹ ਵੀ ਲਿਆ ਕੇ ਪਸ਼ੂ ਨੂੰ ਦੇ ਸਕਦੇ ਹੋ। ਪੱਠੇ ਖਵਾ ਕੇ ਉਸ ਤੋਂ ਬਾਅਦ ਦੇ ਵਿੱਚ ਛੋਲਿਆਂ ਦੇ ਦਾਣੇ ਜਿੰਨੀ ਕੈਲਸ਼ੀਅਮ ਦੇਣੀ ਹੈ। ਜਿਹੜੇ ਪਸ਼ੂ ਦਾ ਜ਼ਿਆਦਾ ਕੈਲਸ਼ੀਅਮ ਘਟਦਾ, ਉਹਨੂੰ ਤੁਸੀਂ ਦੋ ਟਾਈਮ ਦੇ ਸਕਦੇ ਹੋ ਛੋਲਿਆਂ ਦੇ ਦਾਣੇ ਜਿੰਨੀ ਰੋਟੀ ਤੇ ਪਾ ਕੇ, ਤੇ ਨਹੀਂ ਤੁਸੀਂ ਇੱਕ ਟਾਈਮ ਇੱਕ ਵਾਰ ਦੇ ਸਕਦੇ ਹੋ। ਇਹ ਬਹੁਤ ਹੀ ਨਾਲ ਤਾਂ ਸਸਤਾ ਕੰਮ ਹੈ ਤੇ ਨਾਲੇ ਆਪਣੇ ਪਸ਼ੂ ਦਾ ਜਿਹੜਾ ਕੈਲਸ਼ੀਅਮ ਉਹ ਘਟਦਾ ਨਹੀਂ ਹੈਗਾ। ਤੇ ਇਹ ਖੁਰਾਕ ਆ ਜਿਹੜੀ ਦੇਣੀ ਤੁਸੀਂ, ਇਹ ਫੀਡ ਫੈਕਟਰੀ ਦੇ ਵਿੱਚੋਂ ਚੰਗੀ ਤਰ੍ਹਾਂ ਤੁਸੀਂ ਤਿਆਰ ਕਰਵਾ ਲਿਓ, ਮਿਕਸ ਕਰਵਾ ਲਿਓ। ਮਿਕਸ ਕਰਵਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੀ ਪਸ਼ੂ ਨੂੰ ਪਾਉਣੀ ਆ, ਢਾਈ ਕਿਲੋ ਦੁੱਧ ਮਗਰ ਇੱਕ ਕਿਲੋ ਫੀਡ ਪਾਉਣੀ ਆ। ਜਿੰਨਾ ਤੁਹਾਡਾ ਪਸ਼ੂ ਦੁੱਧ ਦਿੰਦਾ ਉਸੇ ਹਿਸਾਬ ਨਾਲ ਤੁਸੀਂ ਖੁਰਾਕ ਪਾਉਣੀ ਆ ਇਹ। ਤੇ ਇਹਦੇ ਖੁਰਾਕ ਦੇ ਨਾਲ ਨਾਲ ਤੁਹਾਡਾ ਪਸ਼ੂ ਨਾਲ ਤਾਂ ਰਾਜੀ ਹੋਊ, ਤਕੜਾ ਮੋਟਾ ਹੋਊਗਾ, ਨਾਲੇ ਦੁੱਧ ਦਊਗਾ, ਨਾਲੇ ਟਾਈਮ ਸਿਰ ਤੇ ਉਹ ਗੱਭਣ ਹੋਊਗਾ। ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਜੇ ਤੁਸੀਂ ਇਹ ਫੀਡ ਪਾਉਂਦੇ ਰਹੋਗੇ। ਹੋਰ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਲਿਆ ਕੇ ਫੀਡਾਂ ਪਾਉਣ ਦੀ ਜ਼ਰੂਰਤ ਨਹੀਂ ਪੈਣੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।